जमीनी पत्रकारिता का जज्बा, कैमरे और माइक से दोस्ती, जनता की आवाज़ बनने का साहस और दबाव के आगे कभी झुकता नहीं। सच दिखाने में हौसला रखता हूँ। आपका अपना अखबार Hoshiarpur Focus, मैं रमन तंगरालिया।
ਮੁਕੇਰੀਆ ਪੁਲਿਸ ਨੇ ਚੋਰੀ ਕਰਨ ਵਾਲੇ ਦੋ ਆਰੋਪੀ ਨੌ ਮੋਟਰਸਾਈਕਲ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਿਲ ਕੀਤੀ ਹੈ ਜਿਸ ਦੀ ਜਾਣਕਾਰੀ ਅੱਜ ਡੀ. ਐਸ. ਪੀ ਮੁਕੇਰੀਆਂ ਕੁਲਵਿੰਦਰ ਸਿੰਘ ਵਿਰਕ ਅਤੇ ਥਾਣਾ ਮੁਖੀ ਮੁਕੇਰੀਆਂ ਐਸ. ਆਈ ਦਲਜੀਤ ਸਿੰਘ ਨੇ ਪ੍ਰੈਸ ਕਾਨਫਰੰਸ ਰਾਹੀਂ ਦਿੱਤੀ।
ਜਿੱਦਾਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਤੁਹਾਨੂੰ ਸਾਰੇ ਪ੍ਰੈਸ ਵਾਲੇ ਵੀਰਾਂ ਨੂੰ, ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਆ। ਜਿੱਦਾਂ ਪਹਿਲਾਂ ਇੱਕ ਪਿਛਲੇ ਇੱਕ ਤਿੰਨ ਤੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਸੀ, ਜਿਹਦੇ ਵਿੱਚ ਜਿਹੜੇ ਨਸ਼ਾ ਸਮਗਲਰਸ ਹੈਗੇ ਉਹਨਾਂ ਨੂੰ ਫੜਨ ਦੀ ਮੁਹਿੰਮ ਵਿਸ਼ੇਸ਼ ਚੱਲੀ ਹੋਈ ਸੀ। ਹੁਣ ਇੱਕ ਪੰਜਾਬ ਸਰਕਾਰ ਨੇ ਦੂਜੀ ਮੁਹਿੰਮ ਚਲਾਈ ਆ, ਪਰਿਹਾਰ ਪ੍ਰਹਾਰ ਫੇਸ ਟੂ ਸ਼ੁਰੂ ਹੋਇਆ, ਪ੍ਰਹਾਰ ਫੇਸ ਵਨ। ਪ੍ਰਹਾਰ ਜਿਹੜੀ ਇਹ ਹੈਗੀ ਆ, ਇਹ ਜਿਹੜੇ ਬੰਦੇ ਆ ਗੈਂਗਸਟਰ ਟਾਈਪ ਜਿਹੜੇ ਹੈਗੇ ਆ, ਲੜਾਈ ਝਗੜੇ ਕਰਦੇ ਆ ਜਾਂ ਹੋਰ ਲੁੱਟਾਂ ਖੋਹਾਂ ਕਰਦੇ ਆ, ਉਹਨਾਂ ਨੂੰ ਅਰੈਸਟ ਕਰਨ ਲਈ ਚਲਾਈ ਆ। ਉਹਦੇ ਤਹਿਤ ਹੀ ਸਾਡੇ ਜਿਹੜੇ ਐਸ ਐਚ ਓ ਸਾਹਿਬ ਹੈਗੇ ਦਲਜੀਤ ਜੀ ਮੁਕੇਰੀਆਂ ਵਾਲੇ, ਇਹਨਾਂ ਦੀ ਟੀਮ ਨੂੰ ਇਤਲਾਹ ਮਿਲੀ ਸੀ ਕਿ ਗੁਰਦਾਸਪੁਰ ਸਾਈਡ ਦੇ ਤਿੰਨ ਬੰਦੇ ਆ ਜਿਹੜੇ ਕਿ ਸਾਡੇ ਏਰੀਏ 'ਚੋਂ ਮੋਟਰਸਾਈਕਲ ਚੋਰੀ ਕਰਦੇ ਆ। ਜੋ ਇਹਨੀ ਆਪਣੀ ਮਿਲੀ ਹੋਈ ਇਤਲਾਹ ਦੇ ਉੱਤੇ ਦੋ ਬੰਦਿਆਂ ਨੂੰ ਕਾਬੂ ਕੀਤਾ ਆ, ਜਿਹਦੇ ਵਿੱਚੋਂ ਇੱਕ ਦਾ ਨਾਂ ਹੈਗਾ ਬਲੀ ਰਾਮ ਪੁੱਤਰ ਸਾਹਿਬ ਸਿੰਘ ਵਾਸੀ ਮੌਜਪੁਰਾ, ਸਾਹਮਣੇ ਪਿੰਡ ਪੈਂਦਾ ਆਪਣੇ, ਤੇ ਦੂਜੇ ਦਾ ਨਾਂ ਹੈਗਾ ਮਨਪ੍ਰੀਤ ਸਿੰਘ ਪੁੱਤਰ ਕਿਰਪਾਲ ਸਿੰਘ। ਜਦੋਂ ਇਹਨੇ ਉਹਨਾਂ ਦੀ ਪੁੱਛਗਿੱਛ ਕੀਤੀ ਆ ਤਾਂ ਇਹਨਾਂ ਨੂੰ ਨੌ ਵੱਖ-ਵੱਖ ਜਿਹੜੇ ਮੋਟਰਸਾਈਕਲ ਹੁਣ ਤੱਕ ਬਰਾਮਦ ਹੋਏ ਆ, ਜੋ ਕਿ ਉਪਰੋਕਤ ਵਿਅਕਤੀਆਂ ਨੇ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੇ ਹੋਏ ਸੀ। ਇਹਨਾਂ ਦਾ ਇੱਕ ਸਾਥੀ ਅਜੇ ਫਰਾਰ ਚੱਲ ਰਿਹਾ ਆ, ਉਹਨੂੰ ਅਸੀਂ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣੇ ਸਾਡੇ ਕੋਲ ਜਿਹੜੇ ਰਿਮਾਂਡ ਹੈਗੇ ਆ, ਪੁੱਛਗਿੱਛ ਕਰਕੇ ਇਹਨਾਂ ਤੋਂ ਹੋਰ ਵੀ ਜਿਹੜੇ ਵੀ ਕੋਈ ਮਾੜੇ ਚੰਗੇ ਕੰਮ ਕੀਤੇ ਆ ਜਾਂ ਕੋਈ ਹੋਰ ਚੋਰੀਆਂ ਜਾਂ ਡੱਕ ਖੋਹਾਂ ਵਗੈਰਾ ਕੀਤੀਆਂ, ਉਹਦੇ ਬਾਰੇ ਵੀ ਪਤਾ ਲਾਵਾਂਗੇ। ਇਹ ਹਾਂਜੀ ਹੈਗੇ ਆ ਜੀ, ਤੁਹਾਨੂੰ ਦੇ ਦਿੰਦੇ ਆ। ਬਲੀ ਰਾਮ ਤੇ ਤਿੰਨ ਮੁਕੱਦਮੇ ਦਰਜ ਆ, ਜਿਹੜਾ ਮਨਪ੍ਰੀਤ ਸਿੰਘ ਹੈ ਇਹ ਤੇ ਇੱਕ ਮੁਕੱਦਮਾ ਦਰਜ ਹੈ।